ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel KP 1313 ਵਿੱਚ। ਅੱਜ ਦੋਸਤੋ ਮੈਂ ਤੁਹਾਨੂੰ ਦੱਸਾਂਗਾ ਕਿ ਅਸੀਂ ਆਪਣੇ ਅਧਾਰ ਕਾਰਡ ਨਾਲ ਨੰਬਰ ਕਿਵੇਂ ਚੈੱਕ ਕਰਨਾ, ਕਿ ਮੇਰਾ ਅਧਾਰ ਕਾਰਡ ਦੇ ਨਾਲ ਕਿਹੜਾ ਫੋਨ ਨੰਬਰ ਲਿੰਕ ਹੈ, ਨੰਬਰ ਲਿੰਕ ਹੈ ਜਾਂ ਨਹੀਂ ਲਿੰਕ ਹੈ, ਉਹ ਕਿਵੇਂ ਆਪਾਂ ਜਾਣਕਾਰੀ ਲੈ ਸਕਦੇ ਹਾਂ। ਇੱਕ ਮੈਂ ਵੀਡੀਓ ਪਾਇਆ ਸੀ ਕਿ ਸਾਡੇ ਅਧਾਰ ਕਾਰਡ ਦੇ ਨਾਲ ਕਿਹੜਾ ਖਾਤਾ ਜੁੜਿਆ ਹੋਇਆ ਹੈ। ਉਹ ਚੈੱਕ ਕਰਨ ਦੇ ਲਈ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਅਧਾਰ ਕਾਰਡ ਨਾਲ ਕਿਹੜਾ ਫੋਨ ਨੰਬਰ ਜੁੜਿਆ ਹੋਇਆ ਹੈ, ਇਹ ਚੈੱਕ ਕਰਨਾ। ਉਹ ਕਿਵੇਂ ਚੈੱਕ ਕਰਨਾ ਹੈ ਕਿ ਸਾਡੇ ਅਧਾਰ ਕਾਰਡ ਨਾਲ ਕਿਹੜਾ ਫੋਨ ਨੰਬਰ ਜੁੜਿਆ ਹੋਇਆ ਹੈ, ਉਸ ਦੇ ਲਈ ਸ਼ੁਰੂ ਕਰਨ ਜਾ ਰਿਹਾ ਵੀਡੀਓ। ਉਸ ਤੋਂ ਪਹਿਲਾਂ ਦੱਸਦਾ ਕਿ ਮੇਰਾ ਚੈਨਲ KP Singh 1313 ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀ ਜਾਣਕਾਰੀ ਨਾਲ ਭਰਪੂਰ ਵੀਡੀਓਜ਼ ਮਿਲਦੀਆਂ ਰਹਿਣ, ਤੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰ ਦਿਓ। ਸ਼ੁਰੂ ਕਰਦੇ ਹਾਂ ਕਿ ਅਧਾਰ ਕਾਰਡ ਦੇ ਨਾਲ ਕਿਹੜਾ ਖਾਤਾ ਨੰਬਰ, ਕਿਹੜਾ ਫੋਨ ਨੰਬਰ ਜੁੜਿਆ ਹੈ, ਉਹ ਕਿਵੇਂ ਚੈੱਕ ਕਰਨਾ ਹੈ। ਸਭ ਤੋਂ ਪਹਿਲਾਂ UIDAI website ਆਪਾਂ ਗੂਗਲ ਤੇ ਸਰਚ ਕਰ ਲੈਣੀ ਹੈ। ਪਹਿਲੇ ਹੀ ਲਿੰਕ ਆਏਗਾ UIDAI, ਇਸ ਤੇ ਕਲਿੱਕ ਕਰ ਦੇਣਾ। ਇਹ ਅਧਾਰ ਕਾਰਡ ਦੀ ਅਫੀਸ਼ੀਅਲ ਵੈਬਸਾਈਟ ਹੈ। ਇੰਗਲਿਸ਼ ਤੇ ਕਲਿੱਕ ਕਰ ਲਓ, ਅਗਰ ਤੁਹਾਡੀ ਲੈਂਗੁਏਜ ਹਿੰਦੀ ਜਾਂ ਕੁਛ ਹੋਰ ਹੈ ਤਾਂ ਉਸ ਤੇ ਕਲਿੱਕ ਕਰਕੇ ਥੋੜ੍ਹਾ ਨੀਚੇ ਸਕਰੋਲ ਕਰਦੇ ਜਾਣਾ ਆਪਾਂ। ਨੀਚੇ ਬਟਨ ਆਏਗਾ ਡਾਊਨਲੋਡ ਅਧਾਰ, ਇਸ ਤੇ ਕਲਿੱਕ ਕਰ ਦੇਣਾ ਹੈ। ਡਾਊਨਲੋਡ ਅਧਾਰ ਤੇ ਕਲਿੱਕ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਨੀਚੇ ਆਉਣਾ ਹੈ। ਨੀਚੇ ਆਵਾਂਗੇ ਤਾਂ ਸਾਨੂੰ ਇੱਥੇ ਇੱਕ ਆਪਸ਼ਨ ਮਿਲੇਗੀ check Aadhaar validity, sorry, check Aadhaar validity, ਇਸ ਨੂੰ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਆਪਾਂ ਆਪਣਾ ਇੱਥੇ ਅਧਾਰ ਕਾਰਡ ਨੰਬਰ ਪਾਵਾਂਗੇ ਅਤੇ ਇੱਥੇ ਆਪਣਾ ਕੈਪਚਾ ਪਾਵਾਂਗੇ। ਕੈਪਚਾ ਸਾਡਾ ਇਹ ਉੱਪਰ ਵਾਲਾ ਹੀ ਹੁੰਦਾ ਹੈ, ਇਸ ਨੂੰ ਆਪਾਂ ਕੈਪਚਾ ਕਹਿੰਦੇ ਹਾਂ। ਜੋ ਉੱਪਰ ਲਿਖਿਆ ਹੈ ਸੇਮ ਆਪਾਂ ਨੀਚੇ ਪਾਉਣਾ ਹੈ। ਜੀ ਬੜੀ ਹੈ, ਐਫ ਛੋਟੀ ਹੈ, ਜ਼ੈਡ ਬੜਾ ਹੈ, ਫਿਰ ਜ਼ੈਡ ਬੜਾ ਹੈ, ਫਿਰ ਈ ਬੜੀ ਹੈ, ਫਿਰ ਐਚ ਬੜਾ ਹੈ। ਜੋ ਉੱਪਰ ਲਿਖਿਆ ਹੋਇਆ ਸੇਮ ਹੀ ਪਾਉਣਾ ਹੈ। ਅਗਰ ਤੁਹਾਨੂੰ ਨਹੀਂ ਸਮਝ ਲੱਗ ਰਿਹਾ ਤਾਂ ਇਹ ਰੀਫਰੈਸ਼ ਬਟਨ ਹੈ, ਇਸ ਨੂੰ ਕਲਿੱਕ ਕਰ ਦਿਓ ਤਾਂ ਨਵਾਂ ਕੈਪਚਾ ਆ ਜਾਏਗਾ। 23 ਆਰ ਬੜਾ, ਡੀ ਛੋਟੀ, ਬੀ ਛੋਟੀ, 3, ਤੇ ਇੱਥੇ ਅਧਾਰ ਕਾਰਡ ਪਾ ਕੇ ਆਪਾਂ ਪ੍ਰੋਸੀਡ ਤੇ ਕਲਿੱਕ ਕਰ ਦੇਵਾਂਗੇ। ਪ੍ਰੋਸੀਡ ਤੇ ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲ ਇਹ ਡਾਟ ਓਪਨ ਹੋ ਜਾਏਗੀ ਵੈਬਸਾਈਟ, ਜਿਸ ਦੇ ਵਿੱਚ ਇੱਥੇ ਤੁਹਾਡਾ ਅਧਾਰ ਕਾਰਡ ਦਾ ਨੰਬਰ ਹੋਵੇਗਾ ਪੂਰਾ ਕਿ ਤੁਹਾਡਾ ਕਿੰਨਾ ਅਧਾਰ ਕਾਰਡ ਨੰਬਰ ਹੈ। ਏਜ ਬੈਂਡ ਆ ਗਿਆ, ਜੈਂਡਰ ਮੇਲ ਆ ਗਿਆ। ਏਜ ਬੈਂਡ ਮਤਲਬ ਤੁਹਾਡੀ ਉਮਰ ਕਿੰਨੀ ਕੁ ਰਹੀ ਨਹੀਂ, ਅੰਦਾਜ਼ਾ ਲਿਖਿਆ ਹੁੰਦਾ 30 ਤੋਂ 40 ਦੇ ਵਿਚਕਾਰ ਤੁਹਾਡੀ ਉਮਰ ਹੈ। ਸਟੇਟ ਕਿਹੜੀ ਹੈ? ਪੰਜਾਬ। ਮੋਬਾਈਲ ਨੰਬਰ ਜਿਹੜਾ ਮੇਰਾ ਅਧਾਰ ਕਾਰਡ ਦੇ ਨਾਲ ਜੁੜਿਆ ਹੋਇਆ ਹੈ ਉਹ ਇਹ ਨੰਬਰ ਹੈ। ਇੱਥੋਂ ਸਾਨੂੰ ਪਤਾ ਲੱਗ ਜਾਏਗਾ ਕਿ ਸਾਡਾ ਕਿਹੜਾ ਫੋਨ ਨੰਬਰ ਹੈ ਜੋ ਅਧਾਰ ਕਾਰਡ ਦੇ ਨਾਲ ਲਿੰਕ ਹੈ, ਅਤੇ ਇੱਥੋਂ ਤੁਸੀਂ ਆਪਣਾ ਅਧਾਰ ਕਾਰਡ ਨੰਬਰ ਚੈੱਕ ਕਰ ਸਕਦੇ ਹੋ।
ਤੇ ਘਰ ਵਿੱਚ ਦੇਖ ਸਕਦੇ ਹੋ, ਲਾਸਟ ਤਿੰਨ ਡਿਜਿਟ ਇਹਦੇ ਵਿੱਚ ਦਿੱਤੇ ਹੁੰਦੇ ਹਨ ਕਿ ਉਹ ਕਿਹੜਾ ਅਧਾਰ ਕਾਰਡ ਨੰਬਰ ਹੈ ਤੁਹਾਡਾ, ਫੋਨ ਨੰਬਰ ਹੈ ਜਿਹੜਾ ਅਧਾਰ ਕਾਰਡ ਨਾਲ ਜੁੜਿਆ ਹੁੰਦਾ ਹੈ।
ਉਮੀਦ ਕਰਦਾ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਬਹੁਤ ਪਸੰਦ ਆਏਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਨਾ ਆਵੇ ਤੇ ਆਪਣੇ ਅਧਾਰ ਕਾਰਡ ਨਾਲ ਆਧਾਰ ਫੋਨ ਨੰਬਰ ਕਿਹੜਾ ਜੁੜਿਆ ਉਹ ਚੈੱਕ ਕਰ ਸਕੇ। ਅਗਲੀ ਵੀਡੀਓ ਤੱਕ okay, bye, good night, tata.